ਇੱਦਾਂ ਵੱਖੋ ਵੱਖਰੇ ਕਿਸਾਨ ਵੀਰ ਬੈਠੇ ਮੋਰਚਿਆਂ ਤੇ। ਉਹ ਭਾਊ ਸੁੱਤੇ ਟਾਹਲੀ ਥੱਲੇ, ਕਿਉਂਕਿ ਲਾਗੇ ਰੁੱਖ ਰੁੱਖ ਬੜੇ ਆ। ਇੱਧਰ ਬੈਠੇ ਵੀਰ ਦੋ ਚਾਰ, ਉਹ ਆਪੋ ਆਪਣੇ ਜਿੱਦਾਂ ਜਗ੍ਹਾ ਮੱਲੀਆਂ, ਘਰ ਬਣੇ ਪਏ ਆ, ਕਿਸੇ ਗੱਲ ਦੀ ਕਮੀ ਨਹੀਂ ਆ। ਦੋ ਟਾਈਮ ਪ੍ਰਸ਼ਾਦਾ ਆਉਂਦਾ ਲਾਗਲੇ ਪਿੰਡਾਂ ਵਾਲਿਆਂ ਚੋਂ। ਪਿੰਡਾਂ ਵਾਲਿਆਂ ਨੇ ਬੜੀ ਚੜ੍ਹਦੀ ਕਲਾ ਦੇ ਨਾਲ ਸੇਵਾ ਕੀਤੀ ਸੰਗਤਾਂ ਦੀ, ਇਸ ਕਰਕੇ ਪਿੰਡਾਂ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਦੋ ਟਾਈਮ ਪ੍ਰਸ਼ਾਦੇ ਪਕਾ ਕੇ ਲਿਆਉਣੇ ਬੜੀ ਵੱਡੀ ਗੱਲ ਹੈ। ਮੁੱਖ ਦਫ਼ਤਰ ਖਨੌਰੀ ਬਾਰਡਰ, ਭਾਰਤੀ ਕਿਸਾਨ ਯੂਨੀਅਨ ਦਾ ਖੋਸਾ ਜੋ ਜਥੇਦਾਰ ਸਾਹਿਬ ਬਹੁਤ ਵਧੀਆ ਬੰਦੇ ਆ, ਆਪਣੇ ਚਾਟੀਵਿੰਡ ਵੀ ਆਏ, ਧੜਕ ਲੀਡਰ ਆ ਉਹ। ਇੱਦਾਂ ਦੋਵੇਂ ਬੰਨੇ ਸੜਕਾਂ ਤੇ, ਇੱਕ ਬੰਨੇ ਸੜਕ ਖਾਲੀ ਰੱਖੀ ਇੱਕ ਲਾਈਨ ਗਾਂਹ ਲੰਘਣ ਨੂੰ, ਕਿ ਸਰਕਾਰ ਕਵੇ ਨਾ ਵੀ ਕਿਸਾਨਾਂ ਨੇ ਰਾਹ ਬੰਦ ਕੀਤਾ ਹੋਇਆ। ਸੋ ਕਿਸਾਨਾਂ ਨੇ ਕੋਈ ਰਾਹ ਨਹੀਂ ਬੰਦ ਕੀਤਾ, ਚੜ੍ਹਦੀ ਕਲਾ ਨਾਲ ਚੱਲ ਰਿਹਾ ਕੰਮ।